ਪਿੰਡ ਮੁਖਲਿਆਣਾ ਦੇ ਗੁਰਦੁਆਰਾ ਸਿੰਘ ਸਭਾ ਦੀ ਚੋਰੀ ਨੇ ਫੜੀ ਤੂਲ। ਚੋਰੀ ਦੇ ਮਾਮਲੇ 'ਚ ਥਾਣਾ ਮੁਖੀ ਨੂੰ ਮਿਲੇ ਪਿੰਡ ਵਾਸੀ। ਥਾਣਾ ਮੁਖੀ ਬੋਲੇ, ਜਲਦ ਹੋਵੇਗੀ ਚੋਰਾਂ ਤੇ ਕਾਰਵਾਈ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਤੇਜ਼ ਹੋ ਰਹੀਆਂ ਹਨ, ਉੱਥੇ ਚੋਰਾਂ ਨੇ ਵੀ ਚੋਰੀਆਂ ਕਰਨ ਦਾ ਸਿਲਸਿਲਾ ਵੀ ਤੇਜ਼ ਕਰ ਦਿੱਤਾ ਹੈ। ਚੋਰੀ ਕਰਨ ਦਾ ਇੱਕ ਮਾਮਲਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਪਿੰਡ ਮੁਖਲਿਆਣਾ ਦਾ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਨੇ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ। ਤਿੰਨ ਚੋਰਾਂ ਨੇ ਪਿੰਡ ਦੇ ਸਿੰਘ ਸਭਾ ਗੁਰਦੁਆਰਾ ਵਿਖੇ ਪੰਦਰਾਂ ਅਪ੍ਰੈਲ ਦੀ ਰਾਤ ਤੜਕਸਾਰ ਬੇਖੌਫ ਹੋ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ। ਚੋਰਾਂ ਨੇ ਗੁਰੂ ਘਰ ਦੀ ਗੋਲਕ ਤੋੜ ਕੇ ਤਕਰੀਬਨ ਪੰਜਾਹ ਹਜ਼ਾਰ ਦੀ ਨਕਦੀ ਚੋਰੀ ਕਰਕੇ ਲੈ ਉੜੇ, ਪਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਸਬੰਧ ਵਿੱਚ ਥਾਣਾ ਮਹਿਟਾਣੇ ਦੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਚੋਰੀ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇ ਇੱਕ ਚੋਰ ਨੂੰ ਗ੍ਰਿਫਤਾਰ ਕਰ ਲਿਆ, ਪਰ ਬਾਕੀ ਰਹਿੰਦੇ ਚੋਰ ਨਾ ਫੜੇ ਜਾਣ ਅਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਰੋਸ ਵਜੋਂ ਪਿੰਡ ਦੇ ਮੋਹਤਬਰ ਵਿਅਕਤੀ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਥਾਣਾ ਮਹਿਟਾਣੇ ਵਿਖੇ ਪੁੱਜੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਲਾਕੇ ਵਿੱਚ ਚੋਰਾਂ ਨੇ ਚੋਰੀਆਂ ਕਰਕੇ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਗੁਰਦੁਆਰਾ ਸਾਹਿਬ ਵਿੱਚ ਹੋਈ ਚੋਰੀ ਦੀ ਵਾਰਦਾਤ ਹੋਣਾ ਅਤੀ ਮੰਦਭਾਗੀ ਘਟਨਾ ਹੈ, ਜਿਸ ਕਰਕੇ ਅਸੀਂ ਅੱਜ ਥਾਣਾ ਮੁਖੀ ਨੂੰ ਮਿਲੇ ਹਾਂ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਚੋਰੀ ਕਰਨ ਵਾਲੇ ਬਾਕੀ ਚੋਰਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਪੇਸ਼ ਹੈ ਸੰਤਾਲੀ ਨਿਊਜ਼ ਇੰਡੀਆ ਦੀ ਵਿਸ਼ੇਸ਼ ਰਿਪੋਰਟ।
ਜਿਹਦੇ ਵਿੱਚ ਡੀਐਸਪੀ ਸਾਹਿਬ ਦੋ ਵਾਰੀ ਪਿੰਡ ਮੁਖਲਿਆਣਾ ਗੁਰਦੁਆਰਾ ਸਾਹਿਬ ਆ ਕੇ ਮੌਕਾ ਦੇਖ ਕੇ ਗਏ ਆ। ਉਸ ਤੋਂ ਬਾਅਦ ਕੋਈ ਵੀ ਕਾਰਵਾਈ, ਕੋਈ ਚੋਰਾਂ ਦੀ ਰਿਕਵਰੀ ਨਹੀਂ ਹੋਈ, ਕੋਈ ਜਿਨ੍ਹਾਂ ਨਾਲ ਗੋਲਕਾਂ ਤੋੜੀਆਂ ਗਈਆਂ, ਕੋਈ ਰਿਕਵਰੀ ਨਹੀਂ ਹੋਈ ਤੇ ਪਿੰਡ ਵਿੱਚ ਚੋਰ ਇਲਾਕੇ ਵਿੱਚ ਖੁੱਲ੍ਹੇਆਮ ਘੁੰਮ ਰਹੇ ਆ, ਜਿਹਦੇ ਵਿੱਚ ਆਮ ਲੋਕਾਂ ਨੂੰ ਵੀ ਆਪਣੀ ਜ਼ਿੰਦਗੀ ਦਾ ਖਤਰਾ ਆ। ਨਿੱਤ ਪ੍ਰਤੀ ਹਰ ਰੋਜ਼ ਚੋਰੀਆਂ ਵੱਧ ਰਹੀਆਂ ਆ। ਕਦੀ ਕਿਸੇ ਲੇਡੀਜ਼ ਨੂੰ ਲੁੱਟਿਆ ਜਾਂਦਾ ਆ, ਕਦੀ ਗੁਰਦੁਆਰੇ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਕਦੇ ਆਮ ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਅਸੀਂ ਚਾਹੁੰਦੇ ਇਹਨਾਂ ਚੋਰਾਂ ਨੂੰ ਨੱਥ ਪਾ ਕੇ ਤੇ।
ਅ, ਲੋਕਾਂ ਨੂੰ ਸੁੱਖ ਦੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਬਤੀਤ ਕਰਨ।
ਚੋਰੀ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਚੋਰੀ ਪੰਦਰਾਂ ਤੜਕੇ ਹੋਈ ਹੈ ਜੀ, ਪੰਦਰਾਂ ਤਰੀਕ ਢਾਈ ਵਜੇ, ਤੇ ਅੱਜ ਕਰੀਬ ਸੋਲਾਂ ਸਤਾਰਾਂ ਦਿਨ ਹੋ ਗਿਆ ਚੋਰੀ ਹੋਈ ਨੂੰ।
ਐਫ I R ਹੋਈ ਹੈ?
F I R zero zero ਉਨਤਾਲੀ ਨੰਬਰ ਹੈ ਜੀ।
ਅੱਛਾ, ਹੁਣ ਤੁਸੀਂ ਆਏ ਆ ਐਸ ਸਾਹਿਬ ਨੂੰ ਮਿਲ ਕੇ, ਕੀ ਕਹਿਣਾ ਉਹਨਾਂ ਦਾ ਇਸ ਬਾਰੇ?
ਹਾਂਜੀ। ਅਸੀਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਚੋਰ ਆ ਤੇ ਚੋਰਾਂ ਦੇ ਪਿੱਛੇ ਜਿਹੜੇ ਪਲੈਨਰ ਆ ਜਾਂ ਪਿੰਡ ਚੋਂ ਚੋਰਾਂ ਦੀ ਜਿਹੜੇ ਮਦਦ ਕਰਦੇ ਆ, ਉਹਨਾਂ ਸਾਰਿਆਂ ਨੂੰ ਨੰਗੇ ਕੀਤਾ ਜਾਵੇ।
ਤੇ ਸਰ, ਹੁਣ ਤੁਹਾਡੀ ਕੀ ਗੱਲਬਾਤ ਹੋਈ ਆ?
ਹੁਣ ਐਸਐਸਓ ਸਾਹਿਬ ਨੇ ਕਿਹਾ ਕਿ ਦੋ ਤਿੰਨ ਦਿਨ ਦਾ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਕਾਰਵਾਈ ਕਰਾਂਗੇ ਜੀ।
ਮੈਂ ਗੁਰਨਾਮ ਸਿੰਘ, ਪਿੰਡ ਮੁਖਲਿਆਣਾ। ਅਸੀਂ ਅੱਜ ਥਾਣਾ ਮੇਹਟਾਣੇ ਐਸਐਚਓ ਸਾਹਿਬ ਨੂੰ ਮਿਲਣ ਆਏ ਸੀਗੇ ਸਾਰੇ ਪਿੰਡ ਵਾਸੀ, ਕਿ ਜੋ ਗੁਰਦੁਆਰਾ ਪਿੰਡ ਮੁਖਲਿਆਣੇ ਵਿਖੇ ਚੋਰੀ ਹੋਈ ਸੀਗੀ ਤੇ ਉਹਦੇ ਜਿਹੜੇ ਚੋਰ ਆ ਉਹ ਜਲਦੀ ਜਲਦੀ ਫੜ ਕੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਜੋ ਪਿੰਡ ਵਾਲਿਆਂ ਨੂੰ ਇਨਸਾਫ ਮਿਲ ਸਕੇ।
ਇਹ ਜੀ ਇੱਕ ਮੁਕੱਦਮਾ ਉਨਤਾਲੀ ਬਟਾ ਚੌਵੀ ਮੁਕੱਦਮਾ ਨੰਬਰ ਅ, ਦਰਜ ਹੋਇਆ ਸੀ ਮਿਤੀ ਪੰਦਰਾਂ ਚਾਰ ਨੂੰ। ਇਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਹੋਈ ਸੀ, ਤਿੰਨ ਬੰਦੇ ਰਲ ਕੇ ਚੋਰੀ ਕੀਤੀ ਸੀ। ਉਹਦੇ ਵਿੱਚ ਅਸੀਂ ਇੱਕ ਬੰਦੇ ਨੂੰ ਜਿਹੜਾ ਉਹ ਫੜ ਲਿਆ ਸੀ ਤੇ ਉਸ ਵਿੱਚ ਦੋ ਜਿਹੜੇ ਆ ਉਹ ਅਜੇ ਅਰੈਸਟ ਕਰਨ ਵਾਲੇ ਬਾਕੀ ਹੈ।
ਕਾਰਵਾਈ ਨਹੀਂ ਹੋ ਰਹੀ?
ਇਸ ਤਰ੍ਹਾਂ ਆ ਵੀ ਕੁਝ ਚੀਜ਼ਾਂ ਵੈਰੀਫਾਈ ਕਰਨ ਵਾਲੀਆਂ ਰਹਿੰਦੀਆਂ ਆ ਤੇ ਉਹ ਕਰ ਵੀ ਰਹੇ ਆ ਅਸੀਂ, ਤੇ ਉਹ ਕਰਕੇ ਹੀ ਅਗਲੀ ਜਿਹੜੀ ਉਹ ਕਾਰਵਾਈ ਅਗਲੀ ਅਮਲ 'ਚ ਲਿਆਂਦੀ ਜਾਊਗੀ। ਤੇ ਉਸ ਤੋਂ ਪਹਿਲਾਂ ਅਸੀਂ ਇਹ ਚੀਜ਼ਾਂ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਸਪੈਸੀਫਿਕਲੀ ਜਦੋਂ ਪਤਾ ਚੱਲੇਗਾ ਵੀ ਹਾਂ ਆਹ ਚੀਜ਼ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗੀ, ਉਹਦੇ ਅਕੋਰਡਿੰਗਲੀ ਅਸੀਂ ਅੱਗੇ ਕੰਮ ਕਰਾਂਗੇ ਜੀ।